ਇੱਕ ਜਿਹੜਾ ਦੌੜ ਦੌੜਨ ਵਾਲਾ ਇਨਸਾਨ ਆ, ਜਦੋਂ ਉਹ ਦੌੜ ਨੂੰ ਦੌੜਦਾ ਆ ਤੇ ਉਹਨੂੰ ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਉਹਨੇ ਆਪਣਾ ਫੋਕਸ, ਆਪਣੀਆਂ ਨਿਗਾਹਾਂ ਹਮੇਸ਼ਾ ਅੱਗੇ ਨੂੰ ਰੱਖਣੀਆਂ। ਜੇ ਉਹ ਇੱਧਰ ਉੱਧਰ ਦੇਖੇਗਾ, ਇੱਧਰ ਉੱਧਰ ਦੇਖਣਾ ਉਹਦੀ ਹਾਰ ਦਾ ਕਾਰਨ ਬਣ ਸਕਦਾ ਹੈ। ਇੱਧਰ ਉੱਧਰ ਦੇਖਣਾ ਉਹਦੇ ਡਿੱਗਣ ਦਾ ਕਾਰਨ ਬਣ ਸਕਦਾ ਆ। ਇਹ ਆਤਮਿਕ ਜਿਹੜੀ ਦੌੜ, ਮਸੀਹ ਜੀਵਨ ਦੀ ਦੌੜ ਜਿਹੜੀ ਤੁਸੀਂ ਦੌੜ ਰਹੇ ਆ, ਆਪਣਾ ਫੋਕਸ ਸਿਰਫ ਔਰ ਸਿਰਫ ਯੀਸ਼ੂ ਮਸੀਹ ਦੇ ਉੱਤੇ ਬਣਾ ਕੇ ਰੱਖਣਾ ਆ। ਆਪਣੀਆਂ ਨਿਗਾਹਾਂ ਸਿਰਫ ਔਰ ਸਿਰਫ ਪਰਮੇਸ਼ਵਰ, ਉਹਦੇ ਵਚਨ ਦੇ ਉੱਤੇ ਟਿਕਾ ਕੇ ਰੱਖਣੀਆਂ ਆ। ਇੱਧਰ ਉੱਧਰ ਦੇਖਣਾ ਮਤਲਬ ਆਪਣੇ ਆਪ ਨੂੰ ਡਿਸਟਰੈਕਟ ਕਰਨਾ। ਇੱਧਰ ਉੱਧਰ ਦੇਖਣਾ ਮਤਲਬ ਆਪਣੇ ਆਪ ਨੂੰ ਹਾਰ ਦਾ ਹਿੱਸਾ ਬਣਾਉਣਾ। ਇੱਧਰ ਉੱਧਰ ਦੇਖਣਾ ਮਤਲਬ ਆਪਣੇ ਆਪ ਨੂੰ ਇੱਕ ਡੇਂਜਰ ਜ਼ੋਨ ਦੇ ਵਿੱਚ ਲੈ ਕੇ ਜਾਣਾ। ਹਾਲੇਲੂਇਆ। ਕੋਈ ਕੀ ਕਰ ਰਿਹਾ, ਜਦੋਂ ਤੁਸੀਂ ਇੱਕ ਅੱਛੀ ਦੌੜ ਦੌੜਨ ਵਾਲੇ ਹੋਵੋਗੇ ਪ੍ਰਭੂ ਦੇ ਵਿੱਚ, ਕੋਈ ਕੀ ਕਰ ਰਿਹਾ, ਇਸ ਚੀਜ਼ ਦਾ ਤੁਹਾਡੇ ਉੱਤੇ ਕੋਈ ਫਰਕ ਨਹੀਂ ਪੈਣ ਵਾਲਾ। ਹਾਲੇਲੂਇਆ। ਕਿਉਂਕਿ ਤੁਸੀਂ ਇਦਾਂ ਦੌੜੋਗੇ ਕਿ ਇਨਾਮ ਤੁਸੀਂ ਲੈ ਕੇ ਜਾਵੋ। ਤੁਸੀਂ ਇਸ ਤਰ੍ਹਾਂ ਦੌੜੋਗੇ ਕਿ ਇਨਾਮ ਦੇ ਹੱਕਦਾਰ ਤੁਸੀਂ ਹੋਵੋ। ਆਮੀਨ। ਅੱਜ ਦੀ ਸ਼ਾਮ ਵਚਨ ਸਾਨੂੰ ਦੌੜਨ ਦੇ ਲਈ ਬੋਲ ਰਿਹਾ। ਅਸੀਂ ਫੋਕਸ ਦੇ ਨਾਲ ਦੌੜਨਾ, ਲੇਜ਼ੀ ਹੋ ਕੇ ਨਹੀਂ ਬੈਠਣਾ ਔਰ ਸਬਰ ਦੇ ਨਾਲ ਦੌੜਨਾ, ਕਿਉਂਕਿ ਤੁਹਾਡੀ ਦੌੜ ਕਿਸੇ ਦੂਸਰੇ ਇਨਸਾਨ ਦੇ ਨਾਲ ਨਹੀਂ ਆ, ਤੁਹਾਡੀ ਦੌੜ ਆਪਣੇ ਆਪ ਦੇ ਨਾਲ ਆ। ਆਪਣੇ ਆਪ ਨੂੰ ਹਰ ਰੋਜ਼ ਹੋਰ ਇੰਪਰੂਵ ਕਰਦੇ ਜਾਣਾ, ਹੋਰ ਪਰਫੈਕਸ਼ਨ ਦੇ ਵਿੱਚ ਲੈ ਕੇ ਜਾਣਾ, ਹੋਰ ਸਿੱਧਾਈ ਦੇ ਵੱਲ ਲੈ ਕੇ ਜਾਣਾ। ਤੇ ਦੌੜ ਨੂੰ ਜਿੱਤਣ ਦੇ ਨਿਯਮ ਆ ਕਿ ਇੱਕ ਦੌੜਾਕ ਨੂੰ, ਦੌੜਨ ਵਾਲੇ ਨੂੰ ਲਗਾਤਾਰ ਦੌੜਨਾ ਪੈਂਦਾ, ਲਗਾਤਾਰ ਪ੍ਰਾਰਥਨਾ ਕਰਦੇ ਰਹਿਣਾ, ਲਗਾਤਾਰ ਖੁਦਾਵੰਦ ਦੇ ਅੱਗੇ ਝੁਕਦੇ ਰਹਿਣਾ, ਲਗਾਤਾਰ ਉਹਦੀ ਸੇਵਾ ਕਰਦੇ ਰਹਿਣਾ, ਲਗਾਤਾਰ ਫਾਸਟਿੰਗ ਕਰਦੇ ਰਹਿਣਾ। ਜਿਹੜਾ ਵੀ ਕੰਮ ਤੁਸੀਂ ਆਤਮਿਕ ਕਰ ਰਹੇ, ਉਹਨੂੰ ਕੰਟੀਨਿਊਸ ਕਰਦੇ ਰਹਿਣਾ, ਉਹਨੂੰ ਲਗਾਤਾਰ ਕਰਦੇ ਰਹਿਣਾ, ਉਦੋਂ ਤੱਕ ਕਰਦੇ ਰਹਿਣਾ ਜਦੋਂ ਤੱਕ ਖੁਦਾਵੰਦ ਤੁਹਾਨੂੰ ਟੈਸਟਮਨੀ ਦੇ ਨਾਲ ਖੜਾ ਨਾ ਕਰੇ। ਆਮੀਨ। ਅਗਰ ਪਵਿੱਤਰਤਾਈ ਦੇ ਵਿੱਚ ਚੱਲ ਰਹੇ, ਲਗਾਤਾਰ ਚੱਲਦੇ ਰਹਿਣਾ। ਜੀਵਨ ਦੇ ਵਿੱਚ ਐਸੇ ਮੋੜ ਆਉਣਗੇ ਜੋ ਤੁਹਾਨੂੰ ਗੰਦਗੀ ਦੇ ਵਿੱਚ ਸਿੱਟਣ ਦੀ ਕੋਸ਼ਿਸ਼ ਕਰਨਗੇ, ਲੇਕਿਨ ਇੱਕ ਦੌੜ ਦੌੜਾਕ ਦਾ ਨਿਯਮ ਆ, ਉਹ ਕੰਟੀਨਿਊਸ ਦੌੜਦਾ ਔਰ ਫੋਕਸ ਦੇ ਨਾਲ ਦੌੜਦਾ। ਹਾਲੇਲੂਇਆ। ਤੁਸੀਂ ਲਗਾਤਾਰ ਪਵਿੱਤਰਤਾ ਨੂੰ ਮੇਨਟੇਨ ਕਰੋਗੇ, ਕੰਟੀਨਿਊਸ ਲਗਾਤਾਰ ਉਹਦੇ ਵਿੱਚ ਬਣੇ ਰਹੋਗੇ, ਖੁਦਾਵੰਦ ਤੁਹਾਨੂੰ ਯੂਸਫ ਦੀ ਤਰ੍ਹਾਂ ਉੱਚਾ ਕਰੇਗਾ। ਉਹ ਤੁਹਾਨੂੰ ਯੂਸਫ ਦੀ ਤਰ੍ਹਾਂ ਇਨਾਮ ਦੇਵੇਗਾ। ਉਹ ਤੁਹਾਨੂੰ ਯੂਸਫ ਦੀ ਤਰ੍ਹਾਂ ਜਿੱਤ ਦੇਵੇਗਾ। ਆਮੀਨ।